ਸਤਿ ਸ੍ਰੀ ਅਕਾਲ ਜੀ ਸਭ ਨੂੰ। ਦੋਸਤੋ, ਅੱਜ ਦੀ ਆਪਣੀ ਗੱਲਬਾਤ ਦਾ ਵਿਸ਼ਾ ਜੀ ਬੂਟੇ ਲਾਉਣਾ ਜਾਂ ਦਰਖਤ ਲਾਉਣਾ। ਸਾਉਣ ਦਾ ਮਹੀਨਾ ਸ਼ੁਰੂ ਹੋਣ ਜਾ ਰਿਹਾ, ਇਹਨਾਂ ਦਿਨਾਂ ਵਿੱਚ ਬੂਟੇ ਲਾਇਆਂ ਦਾ ਬਹੁਤ ਜ਼ਿਆਦਾ ਫਾਇਦਾ। ਬਹੁਤੀ ਮਿਹਨਤ ਨਹੀਂ ਕਰਨੀ ਪੈਂਦੀ, ਪਾਣੀ ਧਾਣੀ ਨਹੀਂ ਦੇਣਾ ਪੈਂਦਾ, ਕਿਉਂਕਿ ਬਰਸਾਤਾਂ ਦੇ ਮੌਸਮ ਨਾਲ ਆਪਣੇ ਆਪ ਹੀ ਬੂਟਿਆਂ ਨੂੰ ਪਾਣੀ ਮਿਲਦਾ ਰਹਿੰਦਾ। ਗੁਰਬਾਣੀ ਦੀ ਪੰਕਤੀ ਨੇ ਜੀ, ਬਲਿਹਾਰੀ ਕੁਦਰਤ ਵਸਿਆ ਤੇਰਾ ਅੰਤ ਨ ਜਾਈ ਲਖਿਆ। ਆਪਾਂ ਸਭ ਜਾਣਦੇ ਹਾਂ ਜੀ, ਆਪਣਾ ਗੁਰੂ ਕਹਿ ਰਿਹਾ ਕਿ ਕੁਦਰਤ ਦੇ ਵਿੱਚ ਪਰਮਾਤਮਾ ਵਸਦਾ। ਇਹਦੇ ਬਾਵਜੂਦ ਵੀ ਆਪਾਂ ਨੂੰ ਪਤਾ ਹੋਣ ਦੇ ਬਾਵਜੂਦ ਵੀ ਆਪਾਂ ਕੁਦਰਤ ਨਾਲ ਖਿਲਵਾੜ ਕਰ ਰਹੇ ਹਾਂ। ਪਾਣੀ ਦਾ ਲੈਵਲ ਬਹੁਤ ਹੇਠਾਂ ਜਾ ਰਿਹਾ, ਵਾਤਾਵਰਨ ਆਪਣਾ ਦੂਸ਼ਿਤ ਹੋ ਚੁੱਕਿਆ। ਆਪਣਾ ਸਭ ਦਾ ਫਰਜ਼ ਬਣਦਾ ਕਿ ਆਪਾਂ ਦਰਖਤ ਲਾਈਏ, ਬੂਟੇ ਲਾਈਏ। ਹਰ ਇੱਕ ਬੰਦਾ ਸੋਚਦਾ ਕਿ ਮੈਂ ਬੂਟੇ ਲਾਵਾਂ ਜਾਂ ਮੈਂ ਸੇਵਾ ਕਰਾਂ, ਲੇਕਿਨ ਆਮ ਬੰਦੇ ਨੂੰ ਇਹ ਨਹੀਂ ਪਤਾ ਕਿ ਬੂਟੇ ਕਿੱਥੋਂ ਲੈ ਕੇ ਆਉਣੇ ਆ ਜਾਂ ਕਿਵੇਂ ਮਿਲਦੇ ਆ। ਕਈ ਲੋਕਾਂ ਨੂੰ ਸੰਕੋਚ ਹੋ ਜਾਂਦਾ ਕਿ ਮਹਿੰਗੇ ਮਹਿੰਗੇ ਬੂਟੇ ਮਿਲਦੇ ਆ ਜਿਵੇਂ ਪ੍ਰਾਈਵੇਟ ਨਰਸਰੀਆਂ ਤੋਂ। ਲੇਕਿਨ ਅੱਜ ਆਪਾਂ ਤੁਹਾਨੂੰ ਦੱਸਣਾ ਕਿ ਪੰਜਾਬ ਸਰਕਾਰ ਦੀ ਸਕੀਮ ਆ, ਸਰਕਾਰੀ ਨਰਸਰੀਆਂ ਤੋਂ ਬੂਟੇ Free ਮਿਲਦੇ ਆ। ਕਿਵੇਂ ਮਿਲਦੇ ਆ, ਕਿੰਨੇ ਮਿਲਦੇ ਆ ਤੇ ਕਿੱਥੋਂ ਮਿਲਦੇ ਆ, ਅੱਜ ਆਪਾਂ ਇਸੇ ਵਿਸ਼ੇ ਤੇ ਗੱਲਬਾਤ ਕਰਦੇ ਆ। ਸਭ ਤੋਂ ਪਹਿਲਾਂ ਆਪਾਂ ਇੱਕ ਐਪ ਡਾਊਨਲੋਡ ਕਰਨੀ ਆ ਜੀ, ਜਿਹਦਾ ਨਾਮ ਆ ਆਈ ਹਰਿਆਲੀ। ਇਹ ਐਪ ਸਟੋਰ ਵਿੱਚ ਮਿਲ ਜਾਂਦੀ ਆ, ਪਲੇ ਸਟੋਰ ਤੇ ਵੀ ਮਿਲ ਜਾਂਦੀ ਆ, ਯਾਨੀ ਕਿ ਐਂਡਰੋਇਡ ਵਿੱਚ ਵੀ ਹੈਗੀ ਆ ਤੇ ਆਈਫੋਨ ਦੇ ਵਿੱਚ ਵੀ ਹੈਗੀ ਆ। ਆਪਾਂ ਬੂਟੇ ਘਰੇ ਬੈਠੇ ਆਪਣੇ ਫੋਨ ਤੋਂ ਬੁੱਕ ਕਰ ਸਕਦੇ ਆ ਤੇ ਜਿਹੜੀ ਆਪਣੀ ਨੇੜੇ ਨੇੜੇ ਦੀ ਨਰਸਰੀ ਪੈਂਦੀ ਆ, ਉੱਥੋਂ ਆਪਾਂ ਫ੍ਰੀ ਆਫ ਕਾਸਟ ਲਿਆ ਸਕਦੇ ਆ। ਤੇ ਸਭ ਤੋਂ ਪਹਿਲਾਂ ਜੀ ਆਪਾਂ ਜਾਣਾ ਪਲੇ ਸਟੋਰ ਤੇ। ਪਲੇ ਸਟੋਰ ਤੇ ਜਾ ਕੇ ਆਪਾਂ ਇਹਦੇ ਵਿੱਚ ਭਰਨਾ ਜੀ ਆਈ ਹਰਿਆਲੀ। ਮੈਂ ਪਹਿਲਾਂ ਹੀ ਡਾਇਲ ਕੀਤਾ ਹੋਇਆ ਤੇ ਆਈ ਹਰਿਆਲੀ ਨੂੰ ਆਪਾਂ ਕਰ ਲੈਣਾ ਜੀ ਇੰਸਟਾਲ। ਆਈ ਹਰਿਆਲੀ ਇੰਸਟਾਲ ਹੋ ਚੁੱਕੀ ਹੈ ਜੀ। ਤੇ ਆਹ ਜਿਹੜਾ ਐਦਾਂ ਦਾ ਲੋਗੋ ਇਹਦਾ ਬਣਿਆ ਹੋਇਆ, ਦਰਖਤ ਬਣਿਆ ਹੋਇਆ ਗ੍ਰੀਨ ਜਿਹੇ ਕਲਰ ਦਾ, ਤੇ ਇਹਨੂੰ ਆਪਾਂ ਓਪਨ ਕਰਾਂਗੇ। ਇਹ ਆਪਾਂ ਆਪਣੇ ਮੋਬਾਈਲ ਨੰਬਰ ਦੇ ਨਾਲ ਲੌਗਇਨ ਕਰਨੀ ਹੈ। ਤੇ ਸਭ ਤੋਂ ਪਹਿਲਾਂ ਆਪਾਂ ਲਿਖਣਾ ਜੀ ਇੱਥੇ ਆਪਣਾ ਨਾਮ, ਪੂਰੇ ਅੱਖਰਾਂ 'ਚ ਨਾਂ ਲਿਖ ਦਿਓ। ਤੇ ਫਿਰ ਆਪਾਂ ਲਿਖਣਾ ਆਪਣਾ mobile number. Get OTP, mobile ਤੇ ਆਪਣੇ ਇੱਕ 5-6 ਅੱਖਰਾਂ ਦਾ OTP ਆਉਣਾ। ਇਹ ਆ ਗਿਆ ਜੀ। ਇੱਥੋਂ ਆਪਾਂ OTP copy ਕਰ ਲੈਣਾ ਤੇ ਥੱਲੇ ਆਪਾਂ ਪੇਸਟ ਕਰ ਦੇਣਾ। ਕੋਈ ਲੰਬੀ ਚੌੜੀ ਗੱਲਬਾਤ ਨਹੀਂ। ਤੇ ਫਿਰ ਆਪਾਂ ਭਰਨਾ ਆਪਣਾ ਡਿਸਟ੍ਰਿਕਟ ਕਿਹੜਾ, ਜਿਵੇਂ ਸਾਡਾ ਲੁਧਿਆਣਾ, ਤੇ ਇਹ ਲੁਧਿਆਣਾ ਲਿਖਿਆ ਆ ਗਿਆ, ਉਹਨੂੰ ਆਪਾਂ ਓਕੇ ਕਰਤਾ। ਫਿਰ ਹੇਠਾਂ ਆ ਗਈ ਹੈ ਜੀ ਤਹਿਸੀਲ, ਜਿਵੇਂ ਸਾਡੀ ਹੈਗੀ ਆ ਲੁਧਿਆਣਾ ਵੈਸਟ, ਤੇ ਫਿਰ ਆ ਗਿਆ ਏਰੀਆ ਕਿ ਤੁਸੀਂ ਰੂਰਲ ਹੋ ਜਾਂ ਅਰਬਨ ਹੋ। ਜਿਵੇਂ ਅਸੀਂ ਪੇਂਡੂ ਆ ਤਾਂ ਉਹਦੇ ਤੇ ਪਹਿਲਾਂ ਹੀ ਉਹ ਟਿਕ ਕੀਤਾ ਹੋਇਆ। ਤੇ ਫਿਰ ਹੇਠਾਂ ਆ ਗਿਆ ਏਰੀਏ ਦਾ ਨਾਮ, ਜਿਵੇਂ ਕੋਈ ਮੁਹੱਲਾ ਹੋਵੇ ਜਾਂ ਪਿੰਡ ਹੋਵੇ। ਤੇ ਪਿੰਡ ਜਿਵੇਂ ਸਾਡਾ ਹੈਗਾ ਜਸਪਾਲ ਬਾਂਗਰ, ਤੇ ਅਸੀਂ ਭਰਨਾ JASPAL Jaspal Bangar, ਆ ਲਿਖਿਆ ਆ ਗਿਆ ਜੀ। ਤੇ ਫਿਰ ਆਪਾਂ ਕਰ ਦੇਣਾ ਇਹਨੂੰ ਸਬਮਿਟ। ਨੋਟੀਫਿਕੇਸ਼ਨ ਨੂੰ ਆਪਾਂ ਅਲਾਉ ਕਰ ਦੇਣਾ, ਓਕੇ ਕਰ ਦੇਣਾ। ਐਦਾਂ ਦਾ ਇੰਟਰਫੇਸ ਆਊਗਾ ਜੀ, ਐਪ ਖੁੱਲ ਜਾਣੀ ਆ। ਤੇ ਇਹਦੇ ਤੇ 8 ਆਪਸ਼ਨਾਂ ਨੇ, 8 ਮੈਨੂ ਜੇ ਬਣੇ ਹੋਏ ਨੇ। ਆਪਾਂ ਪਹਿਲਾਂ ਮੈਨੂ ਦੇਖਣਾ, ਆਪਾਂ ਨੇੜੇ ਦੀ ਨਰਸਰੀ ਚੈੱਕ ਕਰਨੀ ਹੈ ਪਹਿਲਾਂ ਕਿ ਸਾਡੇ ਨੇੜੇ ਕਿਹੜੀ ਨਰਸਰੀ ਆ, ਸਾਨੂੰ ਕਿੰਨੀ ਕੁ ਦੂਰ ਜਾਣਾ ਪੈਣਾ ਬੂਟੇ ਲੈਣ। ਪਹਿਲਾਂ ਲਿਖਿਆ ਆ ਗਿਆ ਸਰਚ ਪਲਾਂਟ ਬਾਈ ਲੋਕੇਸ਼ਨ, ਇਹਨੂੰ ਆਪਾਂ ਓਕੇ ਕਰਨਾ। ਤੇ ਸਾਡੀ ਜਿਹੜੀ ਲੋਕੇਸ਼ਨ ਹੋਊਗੀ ਉਹਦੇ ਨੇੜੇ ਤੇੜੇ ਦੀਆਂ ਜਿੰਨੀਆਂ ਵੀ ਨਰਸਰੀ ਹੋਊਗੀਆਂ ਸਭ ਨੇ ਆ ਜਾਣਾ। ਇਹਨੂੰ ਆਪਾਂ ਜ਼ੂਮ ਕਰਕੇ ਦੇਖਣਾ। ਆਹ ਇੱਕ ਮੇਰੀ ਲੋਕੇਸ਼ਨ ਦੇ ਨੇੜੇ ਨਰਸਰੀ ਆਉਂਦੀ ਹੈ, ਇਹਦੇ ਤੇ ਆਪਾਂ ਕਲਿੱਕ ਕਰਕੇ ਦੇਖਣਾ। ਇੱਥੇ ਲਿਖਿਆ ਆ ਗਿਆ ਜੁਗਿਆਣਾ, ਯਾਨੀ ਕਿ ਸਾਡੇ ਪਿੰਡ ਤੋਂ 2 ਕਿਲੋਮੀਟਰ ਦੀ ਦੂਰੀ ਤੇ ਇਹ ਪਿੰਡ ਆ। ਇਹ ਮੇਰੀ ਨੇੜੇ ਦੀ ਨਰਸਰੀ ਆ, ਮੈਂ ਇੱਥੇ ਜਾ ਸਕਦਾ ਲੈਣ। ਉਹਨੂੰ ਆਪਾਂ ਓਕੇ ਕੀਤਾ। ਇਹ ਅੱਗੇ ਆ ਗਈ ਜੀ ਨਰਸਰੀ ਦੀ ਡਿਟੇਲ, ਬਈ ਨਰਸਰੀ ਦੇ ਵਿੱਚ ਕਿਹੜੇ ਕਿਹੜੇ ਬੂਟੇ ਨੇ, ਕਿੰਨਾ ਕਿੰਨਾ ਸਟਾਕ ਆ, ਉਹ ਸਾਰਾ ਕੁਝ ਆ ਸਕਦਾ। ਇੱਕ ਦਿਨ ਦੇ ਵਿੱਚ ਆਪਾਂ 15 ਬੂਟੇ ਲੈ ਸਕਦੇ ਹਾਂ ਜੀ, ਫ੍ਰੀ ਆਫ ਕੋਸਟ। ਇੱਥੇ ਬੂਟਿਆਂ ਦੇ ਨਾਮ ਲਿਖੇ ਨੇ, ਆਪਣੀ ਕਾਰਟ ਦੇ ਵਿੱਚ ਜਿਹੜੇ ਜਿਹੜੇ ਬੂਟੇ ਚਾਹੀਦੇ ਨੇ, ਜਿੰਨੇ ਜਿੰਨੇ ਚਾਹੀਦੇ ਨੇ ਉਹ ਐਡ ਕਰ ਦਿਓ। ਇੱਕ ਦਿਨ 'ਚ 15 ਲੈ ਆਓ। ਜੇ ਤੁਸੀਂ ਪਿੰਡ ਲੈਵਲ ਤੇ ਜ਼ਿਆਦਾ ਲਾਉਣੇ ਆ ਤਾਂ ਦੂਜੇ ਦਿਨ ਜਾ ਕੇ ਲੈ ਆਓ। ਮੰਨ ਲਓ ਪਹਿਲਾ ਬੂਟਾ ਆ ਗਿਆ ਜੀ, ਦੂਜਾ ਬੂਟਾ ਆ ਗਿਆ ਨੀਮ ਦਾ। ਮੰਨ ਲਓ ਮੈਨੂੰ ਨਿੰਮ ਚਾਹੀਦੀ ਆ, ਮੈਂ ਇੱਥੇ ਐਡ ਕਾਰਟ ਕਰਨਾ। ਇਹਦੇ ਵਿੱਚ ਅੱਗੇ ਮੈਨੂੰ ਚਾਹੀਦਾ ਮੰਨ ਲਓ ਸੁਖਚੈਨ ਦਾ ਬੂਟਾ, ਫਿਰ ਮੈਂ ਫਿਰ ਐਡ ਕਾਰਟ ਕਰ ਲਿਆ। ਤੇ ਫਿਰ ਆਪਾਂ ਥੱਲੇ ਵਿਊ ਕਾਰਟ ਆਪਾਂ ਦੇਖਣਾ। ਮੈਂ ਦੋ ਬੂਟੇ ਐਡ ਕੀਤੇ ਨੇ, ਵਿਊ ਕਾਰਟ ਦੇਖਣਾ ਆਪਾਂ। ਇਹ ਆਪਣੀ ਡਿਟੇਲ ਲਿਖੀ ਹੋਈ ਆ ਗਈ ਜੀ, ਜੁਗਿਆਣਾ ਐਨਾ। ਤੇ ਫਿਰ ਆਪਾਂ ਆਰਡਰ ਨੂੰ ਕਰਨਾ, ਇੱਧਰ ਰਿਮੂਵ ਆ ਤੇ ਇੱਧਰ ਪਲੇਸ ਆ, ਆਪਾਂ ਪਲੇਸ ਕਰਤਾ ਆਰਡਰ। ਦੋ ਬੂਟੇ ਹੋ ਗਏ ਆ ਜੀ ਆਪਣੇ ਕੋਲੇ, ਇਹਦੀ ਡਿਟੇਲ ਆ ਗਈ ਆ। ਹੁਣ ਆਪਾਂ ਪਲੇਸ ਆਰਡਰ ਕਰਨਾ। ਤੇ ਥੱਲੇ ਇਹਨਾਂ ਨੇ ਪੁੱਛਿਆ ਪਲਾਂਟੇਸ਼ਨ ਸਾਈਟ, ਬਈ ਤੁਸੀਂ ਬੂਟੇ ਕਿੱਥੇ ਲਗਾਉਣੇ ਆ। ਇਹ ਸਿਰਫ ਫਾਰਮੈਲਿਟੀ ਆ ਵੀ ਆਪਾਂ ਕਿਸੇ ਪੇਂਡੂ ਸੜਕਾਂ ਤੇ ਲਗਾਉਣੇ ਆ ਜਾਂ ਆਪਣੇ ਘਰੇ ਲਗਾਉਣੇ ਆ ਜਾਂ ਕਿਸੇ ਸਰਕਾਰੀ ਅਦਾਰੇ ਤੇ ਲਗਾਉਣੇ ਆ। ਜਿੱਥੇ ਵੀ ਤੁਸੀਂ ਬੂਟੇ ਲਗਾਉਣਾ ਚਾਹੁੰਦੇ ਹੋ। ਮੰਨ ਲਓ ਆਪਾਂ ਮੰਨ ਲਓ ਆਪਾਂ ਪਿੰਡ ਵਾਲੀ ਰੋਡ ਤੇ ਬੂਟੇ ਲਵਾਉਣੇ ਆ, ਤਾਂ ਇੱਥੇ ਲਿਖਿਆ ਹੋਇਆ ਵਿਲੇਜ ਰੋਡ। ਲਓ ਜੀ, ਮੈਂ ਓਕੇ ਕਰਤਾ ਤੇ ਫਿਰ ਉਦੋਂ ਬਾਅਦ ਆਰਡਰ ਪਲੇਸ ਹੋ ਗਿਆ। ਫਿਰ ਓਕੇ ਆਇਆ, ਫਿਰ ਆਰਡਰ ਪਲੇਸ ਹੋ ਗਿਆ। ਇਹ ਮੇਰੇ ਕੋਲ ਡਿਟੇਲ ਲਿਖੀ ਆ ਗਈ ਜੀ ਆਪਣੇ ਕੋਲੇ। ਇਹਦੇ ਵਿੱਚ ਕੀ ਲਿਖਿਆ ਹੋਇਆ? ਸਭ ਤੋਂ ਪਹਿਲਾਂ ਲਿਖਿਆ ਹੋਇਆ ਆਰਡਰ ਨੰਬਰ, ਫਿਰ ਲਿਖਿਆ ਹੋਇਆ ਟੋਟਲ ਪਲਾਂਟ, ਜਿਵੇਂ ਮੈਂ ਦੋ ਲਏ ਆ, ਫਿਰ ਲਿਖਿਆ ਟੋਟਲ ਪ੍ਰਾਈਸ, ਉਹ ਲਿਖਿਆ 0, ਫ੍ਰੀ ਆਫ ਕਾਸਟ ਨੇ ਜੀ, ਕੋਈ ਕਾਸਟ ਨਹੀਂ ਹੈ। ਤੇ ਫਿਰ ਲਿਖੀ ਹੋਈ ਹੈ ਕਲੈਕਸ਼ਨ ਡੇਟ, ਜਿਵੇਂ ਅੱਜ ਤਰੀਕ ਹੈਗੀ ਆ 13, ਇੱਥੇ ਮੇਰੀ ਹੈਗੀ ਆ ਕਲੈਕਸ਼ਨ ਡੇਟ 14 ਤਰੀਕ, ਯਾਨੀ ਮੈਂ ਕੱਲ੍ਹ ਨੂੰ ਲੈ ਕੇ ਆ ਸਕਦਾ। ਤੇ ਉਦੋਂ ਬਾਅਦ ਲਿਖਿਆ ਹੋਇਆ ਜੀ ਜਿੱਥੋਂ ਜਿੱਥੋਂ ਆਪਾਂ ਕਲੈਕਟ ਕਰਨੇ ਆ ਉਹ ਪਰਸਨ ਦਾ ਨਾਮ, ਜਿਵੇਂ ਇੱਥੇ ਮੈਂ ਜਿਹੜੇ ਲੈ ਕੇ ਆਉਣਾ ਲਿਖਿਆ ਸ਼੍ਰੀ ਸੰਦੀਪ ਸਿੰਘ, ਫਿਰ ਆ ਕੰਟੈਕਟ ਨੰਬਰ, ਉਹਦਾ ਮੋਬਾਈਲ ਨੰਬਰ ਲਿਖਿਆ ਹੋਇਆ। ਕਹਿਣ ਦਾ ਮਤਲਬ ਉਹਨਾਂ ਨੇ ਆਪਣਾ ਨਾਮ ਲਿਖਤਾ, ਜਿਹੜੇ EMPLOYEE ਨੂੰ ਆਪਾਂ ਜਾ ਕੇ ਮਿਲਣਾ ਉਹਦਾ ਫੋਨ ਨੰਬਰ ਆ, ਫੋਨ ਕਰ ਲਓ, ਉਹਦੇ ਨਾਲ ਆਪਣੀ ਟਾਈਮ ਦੀ ਸੈਟਲਮੈਂਟ ਕਰ ਲਓ। ਜਿਵੇਂ ਮੈਨੂੰ 14 ਤਰੀਕ ਮਿਲੀ ਹੈ, ਯਾਨੀ ਕੱਲ੍ਹ ਦੀ ਤਰੀਕ, ਅੱਜ 13 ਤਰੀਕ ਆ, ਮੈਂ ਕੱਲ੍ਹ ਨੂੰ ਜਾਣਾ, ਅੱਜ ਫੋਨ ਕਰ ਲੂੰਗਾ ਸ਼ਾਮ ਨੂੰ ਜਾਂ ਕੱਲ੍ਹ ਨੂੰ ਸਵੇਰੇ ਫੋਨ ਕਰ ਲੂੰਗਾ ਕਿ ਮੈਂ ਆਪਣੇ ਬੂਟੇ ਲੈਣ ਆਉਣਾ, ਤੇ ਆਪਾਂ ਫ੍ਰੀ ਆਫ ਕਾਸਟ ਬੂਟੇ ਲਿਆ ਸਕਦੇ ਹਾਂ। ਤੋ ਮੇਰੀ ਸਭ ਵੀਰਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਦਰਖਤ ਲਾਓ ਤਾਂ ਕਿ ਆਪਾਂ ਵਾਤਾਵਰਨ ਨੂੰ ਬਚਾ ਸਕੀਏ। ਜੇ ਤੁਸੀਂ ਕੁਦਰਤ ਨੂੰ ਪਿਆਰ ਕਰਦੇ ਹੋ, ਜੇ ਤੁਸੀਂ ਪਰਮਾਤਮਾ ਨੂੰ ਪਿਆਰ ਕਰਦੇ ਹੋ, ਤਾਂ ਅੱਜ ਹੀ ਇਹ ਐਪ ਤੇ ਜਾ ਕੇ ਥੋੜ੍ਹੀ ਜਿਹੀ ਮਿਹਨਤ ਕਰੋ, ਜ਼ਿਆਦਾ ਟਾਈਮ ਨਹੀਂ ਲੱਗਦਾ, ਮਿਹਨਤ ਕਰੋ, ਨਰਸਰੀ ਤੋਂ ਫ੍ਰੀ ਆਫ ਕਾਸਟ ਬੂਟੇ ਲੈ ਕੇ ਆਓ ਤੇ ਆਪਣੇ ਆਸੇ-ਪਾਸੇ ਕੋਈ ਸਰਕਾਰੀ ਅਦਾਰੇ ਆ ਜਾਂ ਕੋਈ ਪੇਂਡੂ ਸੜਕ ਆ, ਪੇਂਡੂ ਰੋਡ ਆ, ਤੇ ਉੱਥੇ ਬੂਟੇ ਲਗਾਓ। ਵੀਡੀਓ ਵਧੀਆ ਲੱਗੀ ਹੋਵੇ ਤਾਂ ਸ਼ੇਅਰ ਜ਼ਰੂਰ ਕਰ ਦਿਓ ਜੀ, ਤੇ ਐਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਪੇਜ ਨੂੰ ਫੋਲੋ ਕਰ ਲਿਓ ਜੀ। ਸਤਿ ਸ੍ਰੀ ਅਕਾਲ ਜੀ।